ਕਿਸੀ ਆਪਣੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਡਿਸਕਸ ਕਰਕੇ ਤਰੀਕ ਵੀ ਅਗਲੀ ਕਾਨਫਰੰਸ ਦੇ ਵਿੱਚ ਜਰੂਰ ਦੱਸੂਗਾ ਬਿਕੋਜ਼ ਸਾਡੀ ਜੰਗ ਸਾਡੀ ਜੰਗ ਸਿੱਧੀ ਸੈਂਟਰ ਨਾਲ ਹੈ ਤੇ ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਆ ਇਹ ਯੂਨੀਵਰਸਿਟੀ ਦੇ ਕੱਲੇ ਇੱਟਾਂ ਦਾ ਮਸਲਾ ਨਹੀਂ ਗਾ ਇਹ ਪੰਜਾਬ ਦੇ ਲੋਕਾਂ ਦੀ ਪੰਜਾਬ ਹਰਿਆਣਾ ਹਿਮਾਚਲ ਦੇ ਸਟੂਡੈਂਟਾਂ ਦੀ ਜ਼ਗੀਰ ਦਾ ਮਸਲਾ ਗਾ ਅਸੀਂ ਸਾਰੇ ਇਕਜੁੱਟ ਮੋਰਚਾ ਇਸ ਫੈਸਲੇ ਤੇ ਖੜਾ ਇੱਕ ਮਜਬੂਰੀ ਵਸ ਸਾਨੂੰ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਪਊਗੀ ਜੋ ਇਹਨਾਂ ਨੇ ਕਮਿਟਮੈਂਟ ਸਾਨੂੰ ਦਿੱਤੀ ਸੀ ਵੀ 25 ਤੱਕ ਅਸੀਂ ਫੈਸਲਾ ਲੈ ਲਾਂਗੇ ਜੇ ਉਹ ਫੈਸਲਾ ਨਾ ਆਇਆ 26 ਤਰੀਕ ਨੂੰ ਜਿਵੇਂ ਪਹਿਲਾਂ ਯੂਨੀਵਰਸਿਟੀ ਬੰਦ ਸੀ ਉਦਾਂ ਹੀ ਯੂਨੀਵਰਸਿਟੀ ਦੀ ਬੰਦ ਹੋਊਗੀ ਮਤਲਬ ਉਸ ਦਿਨ ਵੀ ਜਿਹੜਾ ਹੈਗਾ ਬਾਹਰਲੇ ਜਿਹੜਾ ਹੈਗਾ ਪੰਜਾਬ ਦੇ ਜੱਥੇ ਬੰਦਿਆਂ ਨੂੰ ਸੱਦਾ ਦੇਉਗਾ ਯੂਨੀਵਰਸਿਟੀ ਆਉਣ ਵਾਸਤੇ ਜੱਥੇ ਬੰਦੀਆਂ ਨੇ ਉਸ ਦਿਨ ਆਲਰੇਡੀ ਹਰੇਕ ਕੈਪੀਟਲ ਦੇ ਵਿੱਚ ਆਉਣਾ ਹੀ ਆਣਾਗਾ ਜੱਥੇ ਬੰਦੀਆਂ ਨੂੰ ਵੀ ਸੱਦਾ ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਰਹੂਗਾ ਜੋ ਵੀ ਆਉਣਾ ਚਾਹੁੰਦਾ ਉਹਨਾਂ ਲਈ ਦਰਵਾਜ਼ੇ ਖੁੱਲੇ ਰਹਿਣਗੇ ਬਟ ਉਹਨਾਂ ਦੀ ਯੂਨੀਵਰਸਿਟੀ ਬੰਦ ਰਹੂਗੀ ਅੱਛਾ ਪਿਛਲੀ ਵਾਰ ਸਸਤਰੀ ਗਰੁੱਪ ਹੋ ਤੁਸ ਉਸ ਤੋਂ ਅੰਦਰ ਆਂ ਦਵਾਗੇ ਅੰਦਰ ਨਹੀਂ ਆ ਦਿੱਤਾ ਗਿਆ ਉਸ ਤੋਂ ਬਾਅਦ ਜੋ ਕੁਝ ਕਲੈਸ਼ ਹੋਇਆ ਫਿਰ ਐਫ ਆਈ ਆਰ ਜਿਹੜੀ ਦਰਜ ਕਰ ਦਿੱਤੀ ਗਈ ਕੁਝ ਹੁਣ ਕੱਲ ਕੀਤੀ ਹੈ ਪੁਲਿਸ ਵਾਲਿਆਂ ਨਾਲ ਕਿ ਅੰਦਰ ਆਂਦੇ ਹੋ ਕਿ ਕੁਝ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਕਰੋਗੇ ਦੁਬਾਰਾ ਜੇ ਸਾਰੇ ਆਣਾ ਚਾਹੁੰਦੇ ਰਹੇ ਅਮ ਦੇਖੋ ਜਿਹੜੀ ਇਹ ਕਾਲ ਲੈਤੀ ਗਈ ਹੈ 26 ਤਰੀਕ ਨੂੰ ਵੈਸੇ ਤਾਂ ਇਹ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਹੀ ਲੀਡ ਕੀਤੀ ਜਾਣੀ ਹੈ ਕਿਉਂਕਿ 26 ਤਰੀਕ ਨੂੰ ਵੈਸੇ ਵੀ 26 ਨਵੰਬਰ ਇੱਕ ਪੰਜਾਬ ਵਾਸਤੇ ਤੇ ਕਿਸਾਨ ਅੰਦੋਲਨ ਕਰਕੇ ਇੱਕ ਵੱਡਾ ਦਿਨ ਮੰਨਿਆ ਜਾਂਦਾ ਹੈਗਾ ਤੇ ਉਦੋਂ ਸਾਰੀਆਂ ਜੱਥੇਬੰਦੀਆਂ ਨੇ ਆਪਦੀ ਆਪਦੀ ਕਾਲ ਲੈਤੀ ਹੋਈ ਹੈ ਤੇ ਜਿਹੜੀ ਯੂਨੀਵਰਸਿਟੀ ਬੰਦੀ ਕਾਲ ਹੈਗੀ ਹੈ ਇਹ ਸਟੂਡੈਂਟ ਲੀਡ ਕਰ ਰਹੇ ਆ ਤਾਂ ਬਾਹਰੋਂ ਜਾਦੇ ਸਮਰਥਨ ਵੈਸੇ ਵੀ ਮੰਗਿਆ ਨਹੀਂ ਗਿਆ ਪਰ ਜਿਹੜੇ ਸਪੋਰਟ ਚਾ ਰਹੇ ਹੈਗੇ ਆ ਤਾਂ ਇੰਨੀ ਕਿ ਸਾਡੇ ਮੋਰਚੇ ਦੀ ਸਮਰਥਾ ਹੈਗੀ ਆ ਵੀ ਪੁਲਿਸ ਚਾਵੇ ਨਾ ਚਾਵੇ ਅਸੀਂ ਉਹਨਾਂ ਨੂੰ ਆਪੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਵਾ ਲਾਂਗੇ ਕਿਉਂਕਿ ਇਹ ਧਰਨਾ ਸਟੂਡੈਂਟਾਂ ਦੁਆਰਾ ਚਲਾਇਆ ਜਾ ਰਿਹਾ ਪ੍ਰਸ਼ਾਸਨ ਦੁਆਰਾ ਨਹੀਂ ਚਲਾਇਆ ਜਾ ਰਿਹਾ ਐਂਟਰ ਕਿਵੇਂ ਕਰਵਾਉਂਗੇ ਪਿਛਲੀ ਵਾਰ ਵੰਦ ਫਿਰ ਐਂਟਰ ਕਰਵਾਉਂਦੇ ਪਿਛਲੀ ਵਾਰੀ ਪੁਲਿਸ ਨੇ ਰੋਕਤਾ ਫਿਰ ਉਹ ਅੰਦਰ ਆਂਦੀ ਕੋਈ ਕਦੇ ਅੰਦਰ ਨਹੀਂ ਆਇਆ ਗਿਆ ਫਿਰ ਸਾਰੇ ਨੂੰ ਜਾਣਾ ਪਿਆ ਫਿਰ ਅੰਦਰ ਤੇ ਗੇਟ ਟੁੱਟੇ ਫਿਰ ਆਏ ਬਹੁਤ ਕੁਝ ਜੇ ਤਾਂ ਜੇ ਤਾਂ ਪੁਲਿਸ ਸਾਡੇ ਨਾਲ ਕੋਆਰਡੀਨੇਸ਼ਨ 'ਚ ਚੱਲਣਾ ਚਾਹੁੰਦੀ ਹੈ ਤਾਂ ਉਹ ਸਾਡੇ ਜਿਹੜੇ ਵੀ ਸਪੋਰਟਰ ਹੈਗੇ ਆ ਉਹਨਾਂ ਨੂੰ ਇੱਥੇ ਸੌਖੇ ਰਸਤੇ ਨਾਲ ਪਹੁੰਚਣ ਦੇਣ ਜੇ ਉਹ ਅੱਗੇ ਆੜਨਗੇ ਫਿਰ ਆੜਨ ਨੂੰ ਤਾਂ ਪੰਜਾਬ ਦੇ ਨੌਜਵਾਨ ਵੀ ਖੜੇ ਆ ਤੇ ਅਸੀਂ ਆੜਾਂਗੇ ਇਹ ਸੇਮ ਕਾਲ ਹੀ ਰਿਪੀਟ ਤੁਸੀਂ ਕਰ ਦਿੱਤੀ ਆ ਕਿਉਂਕਿ ਪਿਛਲਾ ਮਾਲਾ ਸੇਮ ਪੈਟਰਨ ਤੇ ਇਹ ਤੋਂ ਵੱਡੀ ਕਾਲ ਦਾ ਬਾਰੇ ਕੋਈ ਸੋਚਿਆ ਗਿਆ ਇਹ ਤਾਂ ਜੀ ਇਸ ਦੀ ਵੱਡੀ ਕਾਲ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ ਹਾਂ ਜੋ ਅਸੀਂ ਬੀਜੇਪੀ ਦਫ਼ਤਰ ਕੇ ਰੰਦੀ ਇਸ ਤੋਂ ਵੱਡੀ ਕਾਲ ਰਹੂਗੀ ਹੋ ਸਕਦਾ ਉਹ ਸਾਡੀ 25 ਤੋਂ 30 ਦੇ ਵਿੱਚ ਹੀ ਹੋ ਜੇ ਤਰੀਕ ਦੀ ਸਹਿਮਤੀ ਹਜੇ ਸਾਡੀ ਨਹੀਂ ਬੈਠੀ ਮੋਰਚੇ ਤੇ ਅਸੀਂ ਹੁਣ ਅਸੀਂ ਮੀਟਿੰਗ ਕਰਾਂਗੇ ਉਹ ਤਰੀਕ ਵੀ ਤੁਹਾਨੂੰ ਦੱਸ ਦਿੱਤੀ ਜਾਊਗੀ ਇਸ ਤੋਂ ਵੱਡੀ ਕੋਲ ਬੀਜੇਪੀ ਦਫ਼ਤਰ ਕੇ ਰੰਦੀ ਕੋਲ ਹੈ ਕਿ ਜਿਹੜੇ ਰਾਜਸੀ ਨੇਤਾ ਹੈਗੇ ਨੇ ਸਿਆਸੀ ਨੇਤਾ ਹੈਗੇ ਨੇ ਉਹਨਾਂ ਦੇ ਸਪੋਰਟ ਨੂੰ ਲੈ ਕੇ ਵੀ ਮੀਟਿੰਗ ਚ ਗੱਲ ਚੱਲੀ ਹੈਗੀ ਹੈ ਕਿ ਜੇ ਉਹ ਆਉਂਦੇ ਨੇ ਜਾਂ ਫਿਰ ਕਿਤੇ ਨਾ ਕਿਤੇ ਜਿੱਥੇ ਬੰਦੀ ਵਾਲੇ ਕੁਝ ਲੋਕ ਸਾਥ ਨਹੀਂ ਦੇਣਗੇ ਕੁਝ ਇਦਾਂ ਦੀ ਗੱਲ ਵੀ ਮੀਟਿੰਗ ਦੇ ਵਿੱਚ ਦੇਖੋ ਜੀ ਉੱਥੇ ਬਹੁਤ ਤਰ੍ਹਾਂ ਦੇ ਸੁਝਾਅ ਰੱਖੇ ਗਏ ਸੀ ਮੋਰਚੇ ਨੂੰ ਹੋਰ ਤਕੜਾ ਕਰਨ ਵਾਸਤੇ ਉਸ ਹਰ ਇੱਕ ਸੁਝਾਅ ਤੇ ਮੋਰਚਾ ਚਰਚਾ ਕਰੂਗਾ ਜੋ ਵੀ ਫੈਸਲੇ ਹੋਣਗੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਕਿ ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਬੰਦਿਆਂ ਨੂੰ ਹਜੇ ਕੋਈ ਫੈਸਲਾ ਨਹੀਂ ਕਰਿਆ ਜੀ ਜਾਊਗਾ ਇਸ ਮੋਰਚੇ ਦੇ ਵਿੱਚ ਕਿਉਂਕਿ ਪਿਛਲੇ ਵਾਰੀ ਬਹੁਤ ਸਾਰੇ ਲੀਡਰ ਆਏ ਪਾਰਟੀਆਂ ਆਈਆਂ ਸਿਆਸੀ ਪਾਰਟੀਆਂ ਆਈਆਂ ਦੇਖੋ ਜੀ ਮੋਰਚੇ ਨੇ ਪਹਿਲਾਂ ਹੀ ਸਪਸ਼ਟ ਕੀਤਾ ਸੀ ਵੀ ਸਾਡੀ ਇੱਕ ਹੀ ਦੁਸ਼ਮਣ ਆ ਬੀਜੇਪੀ ਆਰਐਸਐਸ ਸਾਡੀ ਉਹਨਾਂ ਨਾਲ ਜੰਗ ਆ ਅਗਲੇ ਜੋ ਵੀ ਸੁਝਾਵ ਨੇ ਅਸੀਂ ਲਏ ਆ ਸਾਡੇ ਸਿਰ ਮੱਥੇ ਨੇ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦੀ ਉਹ ਇੱਥੇ ਆਏ ਉਹ ਸੁਝਾਵਾਂ ਤੇ ਚਰਚਾ ਕੀਤੀ ਜਾਊਗੀ ਤੇ ਫੈਸਲਾ ਦੱਸਿਆ ਜਾਊਗਾ ਜੀ ਕਮੇਟੀ ਡਿਸਪਲਿਨਰੀ ਕਮੇਟੀ ਬਣਾਈ ਹੈ ਕਿਉਂਕਿ ਪਿਛਲੀ ਵਾਰੀ ਸਟੇਜ ਦੀ ਗੱਲ ਕਰ ਲਈਏ ਬਹੁਤ ਸਾਰੀ ਸਿਆਸੀ ਤਰਫੋਂ ਆਉਂਦੀਆਂ ਹੋਈਆਂ ਸੀ ਉਹ ਆਪਸ ਵਿੱਚ ਗੁਜਰਾਜ ਰਹਿ ਗਿਆ ਤਾਂ ਕਰਾਫ ਸ਼ੁਰੂ ਹੋ ਗਿਆ ਸੀਗਾ ਉਸ ਨੂੰ ਦੇਖਦੇ ਹੋਏ ਕਿਉਂਕਿ ਪਿਛਲੀ ਵਾਰੀ ਵੀ ਕਿਹਾ ਗਿਆ ਸੀਗਾ ਕਿ ਤਿੰਨ ਚਾਰ ਸਟੇਜ ਤੇ ਰਹਿਣ ਜਿਹੜੇ ਕੋਆਰਡੀਨੇਟਰ ਨੇ ਪਰ ਸਟੇਜ ਭਰੀ ਹੋਈ ਸੀ ਕੁਝ ਡਿਸਪਲਿਨ ਤੌਰ ਤੇ ਤਾਂ ਕਿ ਪ੍ਰੋਬਲਮ ਨਾ ਕ੍ਰੀਏਟ ਕਰਨ ਕੋਈ ਹੋ ਰਾਕੇ ਸ਼ਰਾਰਤ ਦੇ ਤੱਤ ਕੰਮ ਨਾ ਖ ਜਦੋਂ ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਉਦੋਂ ਅਸੀਂ ਸਕੂਲਾਂ ਦੇ ਵਿੱਚ ਸੀਗੇ ਤੇ ਆਹ ਮੋਰਚਾ ਵੀ ਸਾਨੂੰ ਮਜਬੂਰੀ ਵਸ ਲਾਉਣਾ ਪਿਆ ਸੀ ਅਸੀਂ ਟ੍ਰੇਨਡ ਨਹੀਂਗੇ ਜੀ ਉਵੇਂ ਹੁਣ ਟ੍ਰੇਨਡ ਹੋ ਜਾਾਂਗੇ ਉਹ ਪਹਿਲੀ ਈਅਰ ਸੀ ਸਾਨੂੰ ਵੀ ਉਮੀਦ ਨਹੀਂ ਸੀ ਵੀ ਇੰਨੀ ਸੰਗਤ ਇੱਥੇ ਇੰਨਾ ਲੋਕਾਂ ਦੇ ਵਿੱਚ ਜੋਸ਼ ਇੱਥੇ ਪਹੁੰਚ ਜਾਣਗੇ ਹੁਣ ਅਸੀਂ ਅਗਲੇ ਇਵੈਂਟ ਲਈ ਤਿਆਰ ਆ ਜੀ 26 ਲਈ ਆਉਣਗੇ ਸਾਡਾ ਸਵਾਗਤ ਆ ਉਹਨਾਂ ਨੂੰ ਆ ਕੇ ਇੱਥੇ ਸਾਡੇ ਨਾਲ ਸ਼ਮੂਲੀਅਤ ਆ 25 ਨੂੰ ਤੁਸੀਂ ਕਹਿਣਾ ਕਿ 25 ਨੂੰ ਸਾਨੂੰ ਤਨੂ ਕਿ ਲੱਗਦਾ ਕਿ 26 ਨੂੰ ਤੁਹਾਡੇ ਕੋਲ ਐਨੀ ਸਟਰੈਂਥ ਹੋਊਗੀ ਕਿ ਤੁਸੀਂ ਯੂਨੀਵਰਸਿਟੀ ਬੰਦ ਕਰ ਦੋਗੇ ਦੇਖੋ ਅੱਜ ਹੀ ਅਸਲ ਚ ਹੀ ਕਾਲ ਦੇ ਰਹੇ ਹਾਂ ਜੇ 25 ਤੱਕ ਨਹੀਂ ਆਉਂਦਾ ਹਾਂਜੀ ਜੇ 25 ਤੱਕ ਸਾਡਾ ਕੋਈ ਫੈਸਲਾ ਨਹੀਂ ਆਉਂਦਾ ਬੋਲਦੇ ਬੋਲਦੇ ਦੇਖੋ ਜੀ ਤਾਂ ਹੀ ਅੱਜ 5 ਦਿਨ ਪਹਿਲਾਂ ਕਾਲ ਦੇ ਦਿੱਤੀ ਗਈ ਹੈ ਤੇ ਵੈਸੇ ਵੀ ਪੰਜਾਬ ਦੇ ਲੋਕ ਸਾਨੂੰ 10 ਤਰੀਕ ਦੀ ਕਾਲ ਤੋਂ ਬਾਅਦ ਦੀ ਅਪੀਲ ਕਰ ਰਹੇ ਆ ਵੀ ਅਗਲੀ ਕਾਲ ਬਾਰੇ ਸਾਨੂੰ ਦੱਸਿਆ ਜਾਵੇ ਉਹ ਯੂਨੀਵਰਸਿਟੀ ਦੀ ਅਪੀਲ ਸੀਗੀ ਵੀ ਸਾਡੇ ਨਾਲ ਕੋਆਰਡੀਨੇਸ਼ਨ ਚ ਚੱਲੋ ਸਾਨੂੰ ਆਪ ਦਾ ਜੋਰ ਲਾ ਕੇ ਦੇਖਣ ਦਿਓ ਵੀ ਅਸੀਂ 25 ਤਰੀਕ ਤੱਕ ਕੋਈ ਨਾ ਕੋਈ ਫੈਸਲਾ ਕਰਵਾ ਦੇਾਂਗੇ ਪਰ ਜੇ 25 ਤਰੀਕ ਤੱਕ ਉਹ ਫੈਸਲਾ ਨਹੀਂ ਕਰਵਾ ਪਾਉਂਦੇ ਤਾਂ ਅਸੀਂ ਅੱਗੇ ਆਪਣੀਆਂ ਕਾਲਾਂ ਜਾਰੀ ਰੱਖਾਂਗੇ ਜਿਹੜੀ 26 ਤਰੀਕ ਦੀ ਕਾਲ ਹੈਗੀ ਆ ਉਸ ਦੇ ਵਿੱਚ ਪੂਰਾ ਕੱਠ ਲੈ ਕੇ ਤੇ ਹਰ 게ਟ ਬੰਦ ਕੀਤਾ ਜਾਊਗਾ ਯੂਨੀਵਰਸਿਟੀ ਦੀ ਹਰ ਇੱਕ ਵਰਕਿੰਗ ਰੋਕੀ ਜਾਊ ਪੇਪਰ ਰੋਕੇ ਜਾਣਗੇ ਤੇ ਕਲਾ ਸਟੂਡੈਂਟਾਂ ਦੀ ਸਟਰੈਂਥ ਤੇ ਪੰਜਾਬ ਦੇ ਜਿੰਨੇ ਵੀ ਹਮਦਰਦ ਲੋਕ ਹੈਗੇ ਆ ਉਹਨਾਂ ਦੇ ਸਹਿਯੋਗ ਨਾਲ ਕੀਤੀ ਹੈ। ਇੱਕ ਜਿਹੜੀ ਤੁਹਾਡੇ ਤੇ ਐਫ ਆਈ ਆਰ ਜਿਹੜੀ ਹਜੇ ਵੀ ਓਪਨ ਪਈ ਹੈ ਉਸ ਬਾਰੇ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਚੰਡੀਗੜ੍ਹ ਪੁਲਿਸ ਨਾਲ ਉਹਦੇ ਬਾਰੇ ਕੋਈ ਚਰਚਾ ਹੋਈ ਹੈ ਅੱਜ? ਉਹਦੇ ਰਿਲੇਟਡ ਜੀ ਪ੍ਰਸ਼ਾਸਨ ਨੇ ਹਲੇ ਤੱਕ ਕਿਸੇ ਤੇ ਬਾਈ ਨੇਮ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਭੀੜ ਤੇ ਸਾਰੀ ਤੇ ਕੀਤੀ ਹੋਈ ਆਣਪਛਾਤਾਂ ਤੇ ਹੈਗੀ ਆ ਤੇ ਹਲੇ ਤੱਕ ਪ੍ਰਸ਼ਾਸਨ ਐ ਇਦਾਂ ਹੀ ਸਾਨੂੰ ਆਸ਼ਵਾਸ਼ਣ ਦੇ ਰਿਹਾ ਵੀ ਵੈਸੇ ਬਾਈ ਨੇਮ ਜਾਂ ਕਿਸੇ ਵੀ ਲੀਡਰ ਤੇ ਜਾਂ ਕਿਸੇ ਹੋਰ ਕਿਸੇ ਵੀ سپورਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਣੀ ਪਰ ਗੱਲ ਉਹੀ ਹੈਗੀ ਆ ਵੀ ਗਵਰਨਮੈਂਟ ਤੇ ਭਰੋਸਾ ਤਾਂ ਕੀਤਾ ਜਾ ਨਹੀਂ ਸਕਦਾ ਤੇ ਜੇ ਅੱਗੇ ਕੋਈ ਵੀ ਐਕਸ਼ਨ ਲੈਂਦੇ ਹੈਗੇ ਤਾਂ ਅੱਗੇ ਤਿਆਰ ਬਰ ਤਿਆਰ ਖੜੇ ਹੈਗੇ ਉਸ ਵਾਸਤੇ ਅੱਜ ਕੋਈ ਕਿਸਾਨਾ ਕੋਈ ਮੀਟਿੰਗ ਨਹੀਂ ਉਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਕਿ ਜਦੋਂ ਤੱਕ ਤੁਹਾਡੇ ਮੰਗਾ ਨਹੀਂ ਮੰਨੇ ਉਹਨਾਂ ਜਿਵੇਂ ਅਜਿਹਾ ਯੂਨੀਵਰਸਿਟੀ ਪੇਪਰ ਨਹੀਂ ਹੁਣ ਦਿੱਤੇ ਜਾਣਗੇ ਨਹੀਂ ਪੇਪਰਾਂ ਦੀ ਗੱਲ ਨਹੀਂ ਜੀ ਇਸ ਵਾਰ 26 ਪੇਪਰਾਂ ਦੀ ਗੱਲ 18 ਉਹਨਾਂ ਨੇ ਇਹਨਾਂ ਨੇ ਆਲਰੇਡੀ ਪੋਸਟਪੋਨ ਕਰਤੇ ਹੁਣ ਸਾਡੀ 26 ਤਰੀਕ ਦੀ ਕਾਲ ਆ ਤੇ ਬੀਜੇਪੀ ਦਫ਼ਤਰਾਂ ਦੀ ਕਾਲ ਹੈ ਪੇਪਰਾਂ ਦੀ ਸਾਡੀ ਕੋਈ ਕਾਲ ਨਹੀਂ ਜੀ ਠੀਕ ਠੀਕ ਹੈ ਆਪਣੇ ਨਾਮ ਦੱਸੋ ਪ੍ਰਭਜੋ ਸਿੰਘ ਨਾਮ ਹੈ ਨਪ੍ਰੀਤ ਗੰਗਾ ਜੀ ਨਪ੍ਰੀਤ ਗੰਗਾ ਗੰਗਾ ਹਾਂਜੀ ਠੀਕ ਚਲੋ ਠੀਕ ਹੈ ਧੰਨਵਾਦ ਜੀ 1 ਮਿੰਟ ਭਾਈ ਜੀ ਇਹ ਨਾ ਭਾਈ ਭਾਈ ਇਹ ਹਿੰਦੀ ਦਾ ਨੋ ਦੇ ਦਿਓ ਆ ਮਾਈਕੀ ਦਾ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ 온 스카이 ਟੀਵੀ ਦਿਨਾਲ